ਤਾਂ ਮਾਮਲਾ ਲੁਧਿਆਣਾ ਦੇ ਫੀਲਡਗੰਜ ਇਲਾਕੇ 'ਚ ਪੈਂਦੀ ਮਸਜਿਦ ਤੋਂ ਸਾਹਮਣੇ ਆਇਆ, ਜਿੱਥੇ ਕਿ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨ ਲੁਧਿਆਣਵੀ ਤੇ ਕੁਝ ਲੋਕਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਦਰਅਸਲ ਇਹ ਮਾਮਲਾ 1 ਫਰਵਰੀ ਦਾ ਹੈ, ਜਦੋਂ ਸ਼ਾਹੀ ਇਮਾਮ ਮਸਜਿਦ ਦੇ ਵਿੱਚ ਚੱਲ ਰਹੀ ਰੈਨੋਵੇਸ਼ਨ ਦਾ ਕੰਮ ਦੇਖਣ ਲਈ ਪਹੁੰਚੇ ਤਾਂ ਇਸ ਦੌਰਾਨ ਕੁਝ ਲੋਕਾਂ ਦੇ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਜਿਸ ਦੀ ਕਿ ਵੀਡੀਓ ਵੀ ਸਾਹਮਣੇ ਆਈ ਹੈ। ਇਸ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ। ਪੁਲਿਸ ਦੇ ਵੱਲੋਂ FIR ਦਰਜ ਕਰਕੇ ਆਰੋਪੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਮਾਮਲਾ ਹੋਇਆ ਕਿ ਪਤਾ ਚੱਲਿਆ ਕਿ ਕੋਈ ਹਮਲਾ ਕਰ ਦਿੱਤਾ ਗਿਆ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਜਿੱਦਾਂ ਕਿ ਸਾਰੇ ਪੰਜਾਬ ਨੂੰ ਹੀ ਪਤਾ ਹੈ ਕਿ ਲੁਧਿਆਣਾ ਜਾਮਾ ਮਸਜਿਦ ਦੀ ਕੁਝ ਹਿੱਸਿਆਂ ਦਾ ਨਵਾਂ ਨਿਰਮਾਣ ਕੀਤਾ ਜਾ ਰਿਹਾ। ਜੀ। ਇਹ 'ਚ ਅਸੀਂ ਖਾਸ ਖਿਆਲ ਇਹ ਰੱਖਿਆ ਸੀ ਕਿ ਜਿਹੜਾ ਪੁਰਾਣਾ ਇਤਿਹਾਸਿਕ ਪਿੱਛੇ ਗੁੰਬਦ ਔਰ ਮੀਨਾਰ ਨੇ, ਉਹਨਾਂ ਨੂੰ ਬਾਕੀ ਰੱਖਿਆ ਜਾਵੇ। ਜੀ। ਉਹਦੇ ਇਲਾਵਾ ਜਿਹੜੀਆਂ ਮਸਜਿਦ ਦੇ ਚਾਰੋਂ ਪਾਸੇ ਦੁਕਾਨਾਂ ਬਣੀਆਂ ਪਿਛਲੇ 60-70 ਸਾਲ 'ਚ, ਉਹਨਾਂ ਸਾਰਿਆਂ ਨੂੰ ਦੁਬਾਰਾ ਜਿਹੜਾ ਹੈ ਤਾਮੀਰ ਕੀਤਾ ਜਾ ਰਿਹਾ। ਜੀ। ਇਸ ਦੌਰਾਨ ਜਿਹੜੇ ਕੁਝ ਲੋਕ ਨੇ, ਉਹਨਾਂ ਦਾ ਇਹ ਦਾਅਵਾ ਕਿ ਜੀ ਇੱਕ ਦੁਕਾਨ ਸਾਡੀ ਹੈ, ਜਦ ਕਿ ਫਿਜ਼ੀਕਲੀ ਅਗਰ ਤੁਸੀਂ ਬਾਜ਼ਾਰ 'ਚ ਵੀ ਪੁੱਛੋਗੇ ਤੇ ਉਹਨਾਂ ਦਾ ਮਸਜਿਦ ਦੇ ਨਾਲ ਜਾਂ ਕਿਸੇ ਦੁਕਾਨ ਨਾਲ ਕੋਈ ਸੰਬੰਧ ਨਹੀਂ। ਇਹਨਾਂ ਨੇ ਅਦਾਲਤ 'ਚ ਕੇਸ ਕੀਤਾ ਸਾਡੇ ਤੇ ਸਟੇ ਲੈਣ ਲਈ। ਅਦਾਲਤ ਨੇ ਡਾਕੂਮੈਂਟਾਂ ਦੇ ਆਧਾਰ ਤੇ ਇਹ ਫੈਸਲਾ ਦੇ ਦਿੱਤਾ ਕਿ ਨਾ ਤੁਸੀਂ ਕਿਰਾਏਦਾਰ ਹੋ, ਨਾ ਮਾਲਕ ਹੋ, ਤੁਸੀਂ ਫਰੈਸ਼, ਮਤਲਬ ਆਮ ਮੁਕੱਦਮਾ ਲੜੋ। ਜੀ। ਤੇ ਇਸ ਦੌਰਾਨ ਉੱਥੋਂ ਘਬਰਾ ਕੇ ਕਿ ਵੀ ਸਟੇ ਨਹੀਂ ਮਿਲਿਆ, ਮੈਂ ਇੱਥੇ ਮੌਜੂਦ ਸੀਗਾ, ਇਹਨਾਂ ਨੇ ਹਮਲਾ ਕਰ ਦਿੱਤਾ ਤੇ ਕਿ ਜੀ ਅਸੀਂ ਮਸਜਿਦ ਨਹੀਂ ਬਣਨ ਦੇਵਾਂਗੇ, ਅਸੀਂ ਕਬਜ਼ਾ ਲੈਣਾ ਚਾਹੁੰਦੇ ਹਾਂ। ਤੇ ਉਸ ਵੇਲੇ ਫਿਰ ਅਸੀਂ ਮੌਕੇ ਤੇ ਡਿਵੀਜ਼ਨ ਨੰਬਰ 2 ਦੀ ਪੁਲਿਸ ਨੂੰ ਬੁਲਾਇਆ ਸੀ, ਕਿਉਂਕਿ ਇਹਨਾਂ ਨੇ ਸਾਰੀਆਂ ਹੱਦਾਂ ਬਦਤਮੀਜ਼ੀ ਦੀਆਂ ਪਾਰ ਕਰ ਦਿੱਤੀਆਂ ਸੀਗੀਆਂ। ਤੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ ਆਰੋਪੀਆਂ ਦੇ ਖਿਲਾਫ। ਤੇ ਮੈਂ ਗੁਜ਼ਾਰਿਸ਼ ਇਹੀ ਕਰਨਾ ਚਾਹੁੰਦਾ ਸਾਰਿਆਂ ਨੂੰ, ਬਹੁਤ ਸਾਰੇ ਲੋਕ ਵੀਡੀਓਜ਼ ਨੂੰ ਫਾਰਵਰਡ ਕਰਦੇ, ਉਹਨਾਂ ਨੂੰ ਪੂਰੀ ਗੱਲ ਨਹੀਂ ਪਤਾ। ਇਹ ਜਿਹੜੇ ਲੋਕ ਨੇ ਪਿਛਲੇ ਕਈ ਸਾਲ ਤੋਂ ਲਗਾਤਾਰ ਜਾਮਾ ਮਸਜਿਦ ਲੁਧਿਆਣਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਔਰ ਵੱਡੇ ਸ਼ਾਹੀ ਇਮਾਮ ਸਾਹਿਬ ਦੇ ਦੇਹਾਂਤ ਤੋਂ ਬਾਅਦ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਮਸਜਿਦ ਦੇ ਉੱਤੇ ਕਬਜ਼ਾ ਕਰ ਲਿੱਤਾ ਜਾਵੇ। ਤੇ ਇਸ ਲਈ ਇਹ ਸਾਰੇ ਮਾਮਲੇ ਨੂੰ ਅਸੀਂ ਸਮਝਦੇ ਸੀਗੇ ਵੀ ਅਦਾਲਤ 'ਚ ਹੀ ਹੋਵੇ ਜੋ ਵੀ, ਕਿਉਂਕਿ ਅਦਾਲਤਾਂ ਹੁੰਦੀਆਂ ਸਬੂਤਾਂ ਦੇ ਆਧਾਰ ਤੇ ਫੈਸਲਾ ਕਰਦੀਆਂ। ਜੀ, ਜੀ। ਤੇ ਕਿਉਂਕਿ ਇਹਨਾਂ ਨੇ ਅਦਾਲਤ ਨੂੰ ਵੀ ਗੁੰਮਰਾਹ ਕਰਨ ਲਈ ਡੁਪਲੀਕੇਟ ਕਾਗਜ਼ ਤਿਆਰ ਕੀਤੇ ਜਿਹੜੇ ਉੱਥੇ ਚੱਲੇ ਨਹੀਂ। ਤੇ ਹੁਣ ਵੀ ਮੈਂ ਸਮਝਦਾ ਹਾਂ ਕਿ ਜੋ ਵੀ ਫੈਸਲਾ ਅਦਾਲਤ ਦਾ ਹੋਏਗਾ, ਲੇਕਿਨ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਜ਼ਰੂਰੀ ਹੈ। ਜਿਸ ਤਰੀਕੇ ਨਾਲ ਇਹ ਆਕਰਾਮਕ ਹੋਏ ਨੇ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਮਾਰਿਆ, ਸਾਡੇ ਬੰਦੇ ਫੱਟੜ ਕੀਤੇ ਔਰ ਪੁਲਿਸ ਦੇ ਨਾਲ ਬਦਤਮੀਜ਼ੀ ਕੀਤੀ, ਤੇ ਮੈਂ ਸਮਝਦਾ ਹਾਂ ਕਿ ਇਹਦੇ ਉੱਤੇ ਸਖਤ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ।
ਅੱਜ ਪੰਜਾਬ ਦੇ ਕੁਝ ਅਖਬਾਰਾਂ 'ਚ ਖਬਰ ਲੱਗੀ ਹੈ ਕਿ ਪੰਜਾਬ ਦੇ ਸ਼ਾਹੀ ਇਮਾਮ ਸ਼੍ਰੀ ਮੁਹੰਮਦ ਉਸਮਾਨ ਰਹਿਮਾਨੀ, ਇਹਨਾਂ ਦੇ ਉੱਪਰ ਕੁਝ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ। ਇਹ ਘਟਨਾ ਮਿਤੀ 1 ਫਰਵਰੀ 2026 ਦੀ ਹੈ।
ਇੱਥੇ ਮੈਂ ਆਪ ਜੀ ਨੂੰ ਇਹ ਦੱਸਣਾ ਚਾਹਾਂਗਾ ਕਿ ਜਾਮਾ ਮਸਜਿਦ ਦਾ ਮੁੜ ਉਸਾਰੀ ਦਾ ਕੰਮ ਚੱਲ ਰਿਹਾ ਹੈ, ਜਿੱਥੇ ਹੀ ਕੁਝ ਵਿਅਕਤੀ, ਜਿਨ੍ਹਾਂ ਵਿੱਚ ਇੱਕ ਉਬੈਦੁਰ ਰਹਿਮਾਨ, ਅਤੀਕੁਰ ਰਹਿਮਾਨ ਤੇ ਮੁਹੰਮਦ ਅਹਿਮਦ, ਇਹ ਇਹਨਾਂ ਦੇ ਜਾਣਕਾਰ ਨੇ, ਇਹਨਾਂ ਨੇ ਆ ਕੇ ਇਹਨਾਂ ਨਾਲ ਗਾਲੀ ਗਲੋਚ ਕੀਤਾ ਤੇ ਕੁੱਟਮਾਰ ਕੀਤੀ। ਇਸ ਸੰਬੰਧੀ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ FIR number 19 under section 115(2), 126(2), 332C, section 3 sub section 5 ਅਤੇ 351 ਸਬ ਸੈਕਸ਼ਨ 2 ਭਾਰਤੀ ਨਿਆਂ ਸੰਹਿਤਾ ਅਧੀਨ ਦਰਜ ਕੀਤੀ ਗਈ ਹੈ। ਇਹ FIR ਮਿਤੀ 4/2/2026 ਨੂੰ ਹੀ ਦਰਜ ਕਰ ਦਿੱਤੀ ਗਈ ਸੀ। ਇਹ ਘਟਨਾ ਮਿਤੀ 1/2/2026 ਦੀ ਹੈ। ਛੇਤੀ ਤੋਂ ਛੇਤੀ ਜਿਹੜੇ ਇਸ ਮੁਕੱਦਮੇ ਦੇ ਵਿੱਚ ਨੋਮੀਨੇਟਡ ਵਿਅਕਤੀ ਨੇ, ਇਹਨਾਂ ਖਿਲਾਫ ਤਫਤੀਸ਼ ਅਮਲ ਵਿੱਚ ਲਿਆ ਕੇ ਇਹਨਾਂ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਊਗਾ।